ਦੇਵਲੋਕ ਕਲਾ ਤੇ ਖੋਜ ਕੇਂਦਰ ਮੰਚ ਜੈਤੋ, ਜੋ ਪਿਛਲੇ ਇੱਕੀ ਵਰ੍ਹਿਆਂ ਤੋਂ ਨਾਟਕ ਦੇ ਖੇਤਰ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਇਹਨੇ ਹੁਣ ਫਿਲਮ ਦੇ ਖੇਤਰ ਦੇ ਵਿੱਚ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਮਿੱਟੀ ਤੇ ਮਾਇਆ ਫਿਲਮ YouTube ਦੇ ਉੱਤੇ ਅ, ਇਸ ਮੰਚ ਵੱਲੋਂ ਪਾਈ ਗਈ ਆ, ਜਿਸ ਨੂੰ ਅਪਾਰ ਸਫਲਤਾ ਮਿਲੀ ਆ। ਤੇ ਹੁਣ ਅਸੀਂ ਅ, ਮੰਚ ਵੱਲੋਂ ਕੂਹਣੀ ਮੋੜ ਫਿਲਮ ਤਿਆਰ ਕੀਤੀ ਆ ਤੇ ਜਿਹਦਾ ਅੱਜ ਅਸੀਂ ਪ੍ਰੈਸ ਦੇ ਤੌਰ ਤੇ ਪੋਸਟਰ ਰਿਲੀਜ਼ ਕੀਤਾ ਹੈ। ਤੇ ਇਹ ਫਿਲਮ ਭਾਰਤੀ ਦੱਤ ਦੁਆਰਾ ਨਿਰਦੇਸ਼ਿਤ ਕੀਤੀ ਗਈ ਆ। ਭਾਰਤੀ ਦੱਤ ਦੀ ਕਹਾਣੀ ਆ, ਡਾਇਲੌਗ, ਸਮੁੱਚੀ ਫਿਲਮ ਭਾਰਤੀ ਦੱਤ ਦੀ ਆ ਤੇ ਦੇਵਲੋਕ ਕਲਾ ਤੇ ਖੋਜ ਕੇਂਦਰ ਮੰਚ ਨੇ ਸਹਿਯੋਗ ਦੇ ਤੌਰ ਤੇ, ਕਿਉਂਕਿ ਪੁਰਾਣਾ ਆਰਟਿਸਟ ਆ ਸਾਡਾ ਇਹ, ਤੇ ਅਸੀਂ ਸਾਡੀ ਇਹੀ ਇੱਛਾ ਹੁੰਦੀ ਆ ਕਿ ਦੇਵਲੋਕ ਦੇ ਜਿੰਨੇ ਵੀ ਸਰਗਰਮ ਮੈਂਬਰ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹੋਰ ਉਭਾਰਿਆ ਜਾ ਸਕੇ। ਇਸੇ ਲੜੀ ਤਹਿਤ ਹੀ ਅਸੀਂ ਕੂਹਣੀ ਮੋੜ ਫਿਲਮ ਤਿਆਰ ਕੀਤੀ ਆ, ਜਿਸ ਦੇ ਨਿਰਦੇਸ਼ਕ ਭਾਰਤੀ ਦੱਤ ਜੀ ਨੇ।
ਕੀ ਕੁਝ ਦਰਸਾਇਆ ਗਿਆ ਜੀ ਇਹਦੇ ਵਿੱਚ?
ਇਹ ਫਿਲਮ ਅੱਜ ਦੇ ਹਾਲਾਤਾਂ ਨੂੰ ਦਰ- ਦਿਖਾਉਂਦੀ ਆ ਕਿ ਕਿਵੇਂ ਪੰਜਾਬ ਦੇ ਅੱਜ ਹਾਲਾਤ ਨੇ ਤੇ ਕਿਸ ਤਰ੍ਹਾਂ ਜਿਹੜਾ ਹੈ ਸਮਾਜ ਦੇ ਵਿੱਚ ਕ੍ਰਾਈਮ ਦਿਨੋਂ ਦਿਨ ਵੱਧ ਰਿਹਾ ਹੈ ਤੇ ਇੱਕ ਫੀਅਰ, ਇੱਕ ਡਰ ਜਿਹੜਾ ਲੋਕਾਂ ਦੇ ਅੰਦਰ ਪਾਇਆ ਜਾ ਰਿਹਾ ਹੈ, ਉਸ ਨੂੰ ਦਿਖਾਉਂਦੀ ਹੈ ਫਿਲਮ ਇਹ। ਬੜੇ ਕਲਾਤਮਕ ਤਰੀਕੇ ਨਾਲ ਅਸੀਂ ਕੰਮ ਕੀਤਾ ਹੈ ਫਿਲਮ ਤੇ, ਤੇ ਉਮੀਦ ਹੈ ਕਿ ਤੁਹਾਨੂੰ ਇਹ ਫਿਲਮ ਪਸੰਦ ਆਊਗੀ। ਇਹ ਫਿਲਮ ਬਿਆਲੀ ਮਿੰਟ ਦੀ ਫਿਲਮ ਆ ਤੇ ਇਸ ਦੇ ਵਿੱਚ ਦੇਵਲੋਕ ਆਰਟਸ ਦੇ ਕਾਫੀ ਮੈਂਬਰ ਨੇ।
ਇਹ ਫਿਲਮ ਪੰਜਾਬੀ ਦੇ ਵਿੱਚ ਇੱਕ ਕਰੰਟ ਇਵੈਂਟਸ ਦੇ ਉੱਪਰ ਅਸੀਂ ਬਣਾਈ ਹੈ, ਬੇਸਡ ਔਨ ਰੀਅਲ ਸਟੋਰੀਜ਼ ਜੋ ਸਾਡੇ ਸਮਾਜ ਦੇ ਵਿੱਚ ਵਾਪਰਦੀਆਂ। ਤੁਹਾਨੂੰ ਬਿਲਕੁਲ ਆਪਣੇ ਕੋਲੇ ਦੀਆਂ ਕਹਾਣੀਆਂ ਮਹਿਸੂਸ ਹੋਣਗੀਆਂ। ਅਸੀਂ ਬਹੁਤ ਮਤਲਬ ਬਾਰੀਕੀ ਦੇ ਨਾਲ ਇਸ ਫਿਲਮ ਦੇ ਉੱਪਰ ਕੰਮ ਕੀਤਾ ਹੈ ਤੇ ਜਿਵੇਂ ਟ੍ਰੇਲਰ ਨੂੰ ਤੁਸੀਂ ਦੇਖਿਆ, ਸਾਰਿਆਂ ਦਾ ਤੁਹਾਡਾ ਬਹੁਤ ਪਿਆਰ ਮਿਲਿਆ ਸਾਡੇ ਟ੍ਰੇਲਰ ਨੂੰ ਔਰ ਸਾਡੇ ਸਾਰੇ ਜਿਹੜੇ ਖਾਸ ਦੋਸਤ ਨੇ, ਉਹਨਾਂ ਨੇ ਸਾਨੂੰ ਬਹੁਤ ਸ਼ੁਭਕਾਮਨਾਵਾਂ ਦਿੱਤੀਆਂ ਤੇ ਮੈਨੂੰ ਪੂਰੀ ਉਮੀਦ ਹੈ ਫਿਲਮ ਤੁਹਾਨੂੰ ਬਿਲਕੁਲ ਸੌ ਪਰਸੈਂਟ ਪਸੰਦ ਆਊਗੀ। ਇਹਨੂੰ ਸਾਨੂੰ ਡੇਢ ਸਾਲ ਲੱਗ ਗਿਆ ਜੀ, ਪਿਛਲੇ ਸਾਲ ਦੇ ਲੱਗੇ ਹੋਏ ਆ ਅਸੀਂ। ਇੱਕ ਮਹੀਨਾ ਅਸੀਂ ਇਹਨੂੰ ਸ਼ੂਟ ਕੀਤਾ, ਫਿਰ ਉਸ ਤੋਂ ਬਾਅਦ ਐਡੀਟਿੰਗ, ਡਬਿੰਗ ਐਂਡ ਜਿਹੜੇ ਹੋਰ ਇਹਦੇ ਬੈਕ ਸਟੇਜ ਦੇ ਕੰਮ ਹੁੰਦੇ ਆ ਪੋਸਟ ਦਾ, ਤੇ ਲੱਗ ਗਿਆ ਸਾਨੂੰ ਟਾਈਮ ਡੇਢ ਸਾਲ ਦੇ ਕਰੀਬ ਲੱਗ ਗਿਆ ਜੀ।
ਕਿੰਨਾ ਖਰਚਾ ਕਿੰਨਾ ਗਿਆ ਸੀ?
ਸਰ, ਇਹਦੇ ਉੱਪਰ ਦਸ ਲੱਖ ਰੁਪਈਆ ਅਸੀਂ ਲਗਾਇਆ ਜੀ।
ਤੇ ਬਾਕੀ ਹੁਣ ਪ੍ਰਮੋਸ਼ਨ ਦੇ ਉੱਪਰ ਜੋ ਲੱਗ ਰਹੇ ਆ, ਉਹ ਤਾਂ ਚਾ- ਨਾਲ ਨਾਲ ਚੱਲਦਾ ਹੀ ਰਹਿੰਦਾ ਹੈ। ਸਰ, ਆਪਣੇ ਕੂਹਣੀ ਮੋੜ ਦੇ ਵਿੱਚ ਤੁਹਾਨੂੰ ਬਹੁਤ ਹੀ ਤੁਹਾਡੇ ਪਸੰਦੀਦਾ ਕਲਾਕਾਰ, ਜਿਨ੍ਹਾਂ ਨੂੰ ਤੁਸੀਂ ਸ਼ਿਕਾਰੀ ਫਿਲਮ ਦੇ ਵਿੱਚ ਦੇਖਿਆ, ਵਾਰਨਿੰਗ 'ਚ ਦੇਖਿਆ ਹੋਇਆ ਹੈ। ਹੋਰ ਸਾਡੀਆਂ ਕਈ ਜੱਟ ਬੁਆਏਜ਼, ਹੋਰ ਪਹਿਲਾਂ ਜਿਹੜੀਆਂ ਸਾਡੀਆਂ ਵੱਡੀਆਂ ਫੀਚਰ ਫਿਲਮਸ ਆਈਆਂ, ਉਹਨਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈ। ਸਾਡੀ ਇੱਕ ਬਹੁਤ ਹੀ ਖੂਬਸੂਰਤ ਆਰਟਿਸਟ ਹੈ ਇਹਦੇ ਵਿੱਚ ਐਂਜਲੀਨਾ, ਚੰਡੀਗੜ੍ਹ ਤੋਂ।
ਰਾਜਪੂਤ।
ਤੇ ਹਾਂਜੀ।